ਇੱਕ ਕਤਲ ਦੇ ਮਾਮਲੇ ਨੂੰ ਪੁਲਿਸ ਨੇ ਮਹਿਜ਼ 10 ਘੰਟਿਆਂ ਦੇ ਅੰਦਰ-ਅੰਦਰ ਹੀ ਹੱਲ ਕਰ ਲਿਆ ਹੈ। ਮਾਮਲਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਚੌਕੇ ਦਾ ਹੈ, ਜਿੱਥੇ ਕਿ ਇੱਕ ਨੌਜਵਾਨ ਦਾ ਕਤਲ ਹੋ ਗਿਆ ਸੀ ਤੇ ਪੁਲਿਸ ਨੂੰ ਸ਼ਿਕਾਇਤ ਮਿਲੀ ਸੀ ਕਿ ਨੌਜਵਾਨ ਸ਼ਾਮ ਨੂੰ ਘਰੋਂ ਚਲਾ ਗਿਆ ਸੀ, ਲੇਕਿਨ ਘਰ ਵਾਪਸ ਨਹੀਂ ਪਰਤਿਆ। ਤਾਂ ਪਰਿਵਾਰਕ ਮੈਂਬਰਾਂ ਨੇ ਉਸ ਦੀ ਭਾਲ ਸ਼ੁਰੂ ਕੀਤੀ, ਲੇਕਿਨ ਜਦੋਂ ਉਹ ਨਾ ਮਿਲਿਆ ਤਾਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ। ਹੁਣ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਮ੍ਰਿਤਕ ਨੌਜਵਾਨ ਨੂੰ ਮੇਲਾ ਦੇਖਣ ਦੇ ਬਹਾਨੇ ਉਸ ਦਾ ਦੋਸਤ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ ਸੀ, ਜਿਸ ਤੋਂ ਬਾਅਦ ਉਸਨੇ ਇੱਕ ਹੋਰ ਨੌਜਵਾਨ ਦੇ ਨਾਲ ਮਿਲ ਕੇ ਉਸ ਨੂੰ ਕਤਲ ਕਰ ਦਿੱਤਾ। ਤੇ ਕਤਲ ਦੀ ਵਜ੍ਹਾ ਇਹ ਦੱਸੀ ਜਾ ਰਹੀ ਹੈ ਕਿ ਕੁਝ ਸਮਾਂ ਪਹਿਲਾਂ ਮ੍ਰਿਤਕ ਅਤੇ ਆਰੋਪੀ ਦੀ ਆਪਸ ਵਿੱਚ ਅਣਬਣ ਸੀ, ਲੇਕਿਨ ਬਾਅਦ ਵਿੱਚ ਸੁਲ੍ਹਾ ਵੀ ਹੋ ਗਈ ਸੀ, ਲੇਕਿਨ ਅਜੇ ਵੀ ਆਰੋਪੀ ਦਿਲ ਵਿੱਚ ਖਾਰ ਰੱਖਦਾ ਸੀ, ਇਸ ਲਈ ਉਸਨੇ ਮ੍ਰਿਤਕ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਅੱਛਾ, ਗੱਡੀ 'ਚ ਬੰਦਾ ਮਾੜਾ ਹੈ।
ਇਹ ਜੀ ਅਰਸ਼ਦੀਪ ਸਿੰਘ ਹੈਗਾ ਮੁੰਡਾ, ਇੱਥੇ 21 ਸਾਲ ਦਾ ਸੀਗਾ, ਜਿਹੜਾ 17 ਤਰੀਕ ਤੋਂ, 17 ਜਨਵਰੀ ਤੋਂ ਉੱਥੋਂ ਜਿਹੜਾ ਮਿਸਿੰਗ ਸੀਗਾ ਪਿੰਡ ਦੇ ਵਿੱਚੋਂ, ਤੇ ਇਹਨਾਂ ਦੇ ਪਰਿਵਾਰ ਨੇ ਸਾਨੂੰ ਇਤਲਾਹ ਦਿੱਤੀ, ਜਿਹਦੇ ਤੇ ਅਸੀਂ ਗੁੰਮਸ਼ੁਦਗੀ ਦੀ ਰਪਟ ਪਾ ਕੇ ਉਸ ਤੋਂ ਬਾਅਦ ਉਹਦੀ ਜਿਹੜੀ ਹੈਗੀ ਹੈ ਵੈਰੀਫਿਕੇਸ਼ਨ ਚੱਲ ਰਹੀ ਸੀਗੀ ਜਾਂ ਕਿਸੇ ਪਾਸੇ ਉਹ ਮਿਲ ਜੇ, ਭਾਲ ਚੱਲ ਰਹੀ ਸੀਗੀ। ਪਰਿਵਾਰ ਵਾਲੇ ਆਏ ਵੀ ਇਹਦੀ ਭਾਲ ਕਰ ਰਹੇ ਸੀਗੇ, ਕਦੇ ਗੱਲ ਆਉਂਦੀ ਸੀ ਵੀ ਇਹ ਫਲਾਣੀ ਥਾਂ ਦੇਖਿਆ ਗਿਆ ਜਾਂ ਉਹ ਦੇਖਿਆ ਗਿਆ, ਤਾਂ ਉਹ ਸਾਰਾ ਕੁਝ ਚੱਲ ਰਿਹਾ ਸੀਗਾ। ਇਹਦੀ ਸਾਰੀ ਜਿਹੜੀ ਭਾਲ ਦੇ ਦੌਰਾਨ ਸਾਨੂੰ ਜਿਹੜਾ ਹੈਗਾ ਖੂਫੀਆ ਤੇ ਜਿਹੜਾ ਆਪਣੇ ਸੂਤਰਾਂ ਤੋਂ ਜਾਂ ਫਿਰ ਇਹਨਾਂ ਦੇ ਅੱਗੇ ਪਿੰਡ ਦੇ ਵਿੱਚੋਂ ਗੱਲ ਸਾਡੇ ਕੋਲ ਇਹ ਨਿਕਲ ਕੇ ਆਉਂਦੀ ਹੈ ਕਿ ਆਪਣਾ ਜਿਹੜਾ ਹੈਗਾ ਇਸ ਕੱਲ੍ਹ ਸਾਨੂੰ ਮਤਲਬ 25 ਤਰੀਕ ਨੂੰ ਸਵੇਰੇ ਸਾਡੇ ਤੱਕ ਇਹ ਇਤਲਾਹ ਆਉਂਦੀ ਹੈ ਵੀ ਸ਼ਾਇਦ ਇਹਨਾਂ ਦੇ ਪਰਿਵਾਰ ਦੇ ਜਿਹੜੇ ਹੈਗੇ ਨੇ ਮਿੱਤਰ ਸੀਗੇ, ਇਹਦੇ ਜਿਹੜੇ ਦੋਸਤ ਕੁਛ ਉੱਥੇ ਪਿੰਡ ਦੇ ਵਿੱਚੋਂ ਮੁੰਡੇ ਹੈਗੇ ਨੇ, ਉਹਨਾਂ ਦੇ ਦੁਆਰਾ ਇਹਦਾ ਕਤਲ ਕਰ ਦਿੱਤਾ ਗਿਆ ਹੈ। ਜਿਹੜਾ ਹੈਗਾ ਇੱਕ ਗੁਰਪਿੰਦਰ ਉਰਫ ਗੋਲਡੀ ਹੈ, ਜਿਹਦੀ ਉਮਰ 28 ਸਾਲ ਹੈ, ਤੇ ਇੱਕ ਜਿਹੜਾ ਦੂਸਰਾ ਮੁੰਡਾ ਬਲਜੀਤ ਸਿੰਘ ਉਰਫ ਪ੍ਰਭੂ ਹੈ ਕਿ ਇਹਨਾਂ ਦੁਆਰਾ। ਤਾਂ ਉਸ ਚੀਜ਼ ਦੇ ਉੱਤੇ ਕਿਉਂਕਿ ਜਿਹੜੀ ਇਤਲਾਹ ਸੀਗੀ ਉਹ ਠੋਸ ਸੀਗੀ, ਤੇ ਅਸੀਂ ਇਮੀਡੀਏਟਲੀ FIR lodge ਕਰਕੇ ਕਤਲ ਦੀ ਤੇ 302 ਦੇ ਅੰਦਰ ਇਹਨਾਂ ਦੇ ਉੱਤੇ ਜਿਹੜਾ ਹੈਗਾ ਇਹਨਾਂ ਦੀ ਭਾਲ ਕੀਤੀ, ਤੇ ਅਸੀਂ 1-2 ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਹੈਗਾ 2-4 ਘੰਟਿਆਂ ਦੇ ਵਿੱਚ ਇਹਨਾਂ ਨੂੰ ਅਰੈਸਟ ਕਰ ਲਿਆ। ਇਮੀਡੀਏਟਲੀ ਅਰੈਸਟ ਕਰਨ ਤੋਂ ਬਾਅਦ ਸਾਨੂੰ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਕਲੀਅਰ ਹੋ ਜਾਂਦੀ ਹੈ ਕਿ ਗੁਰਪਿੰਦਰ ਗੋਲਡੀ ਨੇ ਆਪਣੇ ਇੱਕ ਜਿਹੜਾ ਇਹਨਾਂ ਦਾ ਬਾਹਰਲਾ ਘਰ ਸੀਗਾ ਪਿੰਡ ਦੇ ਵਿੱਚ ਹੈ, ਪਿੰਡ ਦੇ ਵਿੱਚ ਹੀ ਪੈਂਦਾ ਸੀਗਾ ਪਰ ਸਾਈਡ 'ਤੇ ਸੀਗਾ, ਜਿੱਥੇ ਸਬਜ਼ੀਆਂ ਵਗੈਰਾ ਇਹ ਬੀਜਦੇ ਸੀਗੇ, ਉੱਥੇ ਇੱਕ ਕੋਠੇ ਦੇ ਵਿੱਚ ਜਿਹੜਾ ਹੈਗਾ ਇਹਨੇ ਅੰਦਰ ਮਿੱਟੀ ਪੱਟ ਕੇ ਉੱਥੋਂ ਤੋਂ ਕਾਫੀ ਡੂੰਘਾ ਪੱਟ ਕੇ ਉਹਦੇ ਵਿੱਚ ਉਹਦੀ ਜਿਹੜੀ ਹੈਗੀ ਹੈ ਅਰਸ਼ਦੀਪ ਜਿਹੜੀ ਹੈਗੀ ਹੈ ਲਾਸ਼ ਦਫਨਾਈ ਹੋਈ ਹੈ। ਤਾਂ ਉਸ ਤੋਂ ਬਾਅਦ ਅਸੀਂ ਡਿਊ ਪ੍ਰੋਸੀਜਰ ਫੋਲੋ ਕਰਦੇ ਹੋਏ ਆਪਣਾ ਜਿਹੜਾ ਹੈਗਾ ਇੱਕ ਜਿਹੜੇ ਡਿਊਟੀ ਮੈਜਿਸਟ੍ਰੇਟ ਅਪੁਆਇੰਟ ਕਰਵਾ ਕੇ ਅਸੀਂ ਨਾਲ ਉੱਥੇ ਜਿਹੜੀ ਉਹਦੀ ਖੁਦਾਈ ਕਰਕੇ ਉਹ ਡੈੱਡ ਬੋਡੀ ਰਿਕਵਰ ਕੀਤੀ ਹੈ, ਤੇ ਉਹ ਹੁਣ ਜਿਹੜੀ ਹੈਗੀ ਹੈ ਹਸਪੀਟਲ ਦੇ ਵਿੱਚ ਲਿਆ ਕੇ ਉਹਦੀ ਅਗਲੀ ਪੋਸਟਮਾਰਟਮ ਦੀ ਕਾਰਵਾਈ ਕਰਵਾਈ ਜਾ ਰਹੀ ਹੈ।
ਪਹਿਲਾਂ ਉਹ ਬੰਦੇ ਨੂੰ ਫੜਿਆ ਸੀ ਕਿ ਪਹਿਲਾਂ ਲਾਸ਼ ਦਾ ਪਤਾ ਲੱਗਿਆ ਸੀ ਕਿ?
ਨਹੀਂ, ਬੰਦਿਆਂ ਨੂੰ ਫੜ ਕੇ ਜੀ ਉਹੀ ਉਹਨਾਂ ਨੇ ਸਾਨੂੰ ਰਿਕਵਰ ਕਰਵਾਈ ਹੈ ਜੀ, ਉਹ ਤਾਂ ਜਿਨ੍ਹਾਂ ਨੇ ਦੱਬੀ ਉਹਨਾਂ ਨੂੰ ਨਹੀਂ ਪਤਾ ਸੀਗਾ ਜੀ।
ਕਿਉਂ ਮਾਰਿਆ ਗਿਆ ਜੀ ਇਹਨੂੰ?
ਇਹਦੇ 'ਚ ਇਹ ਹੈ ਜੀ ਆਪਸ ਦੇ ਵਿੱਚ ਜਿਹੜਾ ਹੈਗਾ ਇਹ ਆਪਸ 'ਚ ਜਾਣਕਾਰ ਸੀ ਪਿੰਡ ਦੇ, ਤੇ ਜਿਹੜੀ ਗੱਲ ਇਨੀਸ਼ੀਅਲੀ ਇਹੋ ਜਿਹੀ ਆਈ ਹੈ, ਆਲਦੋ ਅਸੀਂ ਸਾਰੀਆਂ ਇਨਵੈਸਟੀਗੇਸ਼ਨ 'ਚ ਸਾਰਾ ਪਿਕਚਰ ਕਲੀਅਰ ਹੋਊਗੀ, ਆਪਸ 'ਚ ਇਹ ਜਾਣਕਾਰ ਸੀਗੇ ਤੇ ਕਿਸੇ ਗੱਲ ਪ੍ਰਤੀ ਜਿਹੜਾ ਹੈਗਾ ਤਕਰਾਰ ਚੱਲਦਾ ਸੀਗਾ ਕੁਝ ਸਮੇਂ ਤੋਂ, ਕੁਝ ਦੋਸਤਾਂ ਦੀ ਸੰਬੰਧੀ, ਦੋਸਤੀ ਸੰਬੰਧੀ ਕੁਝ ਚੱਲ ਰਹੀ ਸੀ ਗੱਲਬਾਤ।
ਉਹ ਚੱਲਦੇ ਹੋਏ ਫਿਊਡ ਚੱਲਦੇ ਹੋਏ ਇਹਨਾਂ ਦਾ ਆਪਸ 'ਚ ਕੁਛ ਇਹੋ ਜਿਹੀਆਂ ਚੀਜ਼ਾਂ ਇੰਨਾ ਵੱਧ ਗਈਆਂ ਸੀਗੀਆਂ ਤੇ ਉਹ ਚੱਲਦੇ ਹੋਏ ਇਸ ਬੰਦੇ ਨੇ ਜਿਹੜਾ ਹੈਗਾ ਗੁਰਪਿੰਦਰ ਗੋਲਡੀ ਦੀ ਖਾਸ ਕਰਕੇ ਇਹਦੇ ਨਾਲ ਸੀਗੀ ਤੇ ਉਸ ਤੋਂ ਬਾਅਦ ਨਾਲ ਉਹਦੇ ਬਲਜੀਤ ਸੀਗਾ, ਤਾਂ ਇਹਨਾਂ ਦੀ ਉਹ ਤਕਰਾਰ ਜਿਹੜੀ ਹੈਗੀ ਆ ਉਹ ਕੁਛ ਜ਼ਿਆਦਾ ਚਲੀ ਗਈ, ਜਿਹਦੇ ਕਰਕੇ ਇੱਕ ਵਾਰ ਹੋਇਆ।
17 ਤਰੀਕ ਨੂੰ ਜਦੋਂ ਮੋਟਰਸਾਈਕਲ ਬਿਠਾ ਕੇ ਲੈ ਕੇ ਉਹਨਾਂ ਚੋਂ ਇੱਕ ਮੁੰਡਾ ਬਿਠਾ ਕੇ ਲੈ ਕੇ ਜੀ ਮੈਂ ਦੋਨਾਂ ਚੋਂ।
ਉਹਨਾਂ ਦੇ ਵਿੱਚੋਂ ਜੀ ਇੱਕ ਮੁੰਡਾ ਬਿਠਾ ਕੇ ਲੈ ਕੇ ਗਿਆ, ਜਿਹੜਾ ਡਿਊਰਿੰਗ ਇਨਵੈਸਟੀਗੇਸ਼ਨ ਹਜੇ ਤੱਕ ਗੱਲ ਆਈ ਹੈ। ਬਾਕੀ ਹਜੇ ਅਸੀਂ ਸਾਡੇ ਹਿਰਾਸਤ ਦੇ ਵਿੱਚ ਨੇ, ਉਹ ਅਸੀਂ ਕਲੀਅਰ ਕਰ ਰਹੇ ਹਾਂ। ਗੁਰਪਿੰਦਰ ਗੋਲਡੀ ਦੇ ਬਾਰੇ ਗੱਲ ਆਈ ਹੈ ਕਿ ਉਹਨੇ ਇਨੀਸ਼ੀਅਲੀ ਜਿਹੜਾ ਹੈਗਾ ਉੱਥੋਂ ਲੈ ਕੇ ਗਿਆ ਸੀਗਾ ਤੇ ਬਾਅਦ ਦੇ ਵਿੱਚ ਦੋਨੋਂ ਇਕੱਠੇ ਹੋ ਗਏ ਤੇ ਇਹਦੇ ਨਾਲ ਜਿਹੜਾ ਹੈਗਾ ਇਹਨੇ।
ਕਾਰਨ ਹੀ।
ਫਿਲਹਾਲ ਪੁਲਿਸ ਵੱਲੋਂ ਆਰੋਪੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਹਾਸਲ ਕਰਕੇ ਉਸ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ ਬਰਾਮਦ ਕਰਵਾਇਆ ਜਾਏਗਾ। Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।